ਸਤਿ ਸ੍ਰੀ ਅਕਾਲ ਦੋਸਤੋ, ਆ ਜਿਹੜੀ ਤੁਸੀਂ ਅੱਜ ਕੋਠੀ ਵੇਖ ਰਹੇ ਹੋ, ਇਹ ਬਰਨਾਲੇ ਦੇ ਵਿੱਚ ਬਣੀ ਹੋਈ ਹੈ ਤੇ ਬਹੁਤ ਹੀ ਸੋਹਣੀ ਲੁੱਕ ਹੈ ਇਸ ਕੋਠੀ ਦੀ। ਆ ਵੇਖੋ, ਤੁਹਾਨੂੰ ਸਾਰੀ ਕੋਠੀ ਵਿਖਾਵਾਂਗੇ ਸਾਈਡ ਤੋਂ, ਫਰੰਟ ਤੋਂ ਤੇ ਅੰਦਰੋਂ ਵੀ। ਫਸਟ ਵਾਲ ਵੇਖੋ ਪਹਿਲਾਂ, ਫਰੰਟ ਵਾਲ ਕਿੰਨੀ ਸੋਹਣੀ ਡਿਜ਼ਾਈਨਿੰਗ ਦਿੱਤੀ ਹੋਈ ਹੈ। ਕੋਠੀ ਟਾਈਪ ਦੀ ਡਿਜ਼ਾਈਨਿੰਗ ਹੈ ਵਾਲ ਦੀ ਵੀ, ਤੇ ਜਾਲੀ ਵਗੈਰਾ ਲਾ ਕੇ ਬਹੁਤ ਹੀ ਅਟਰੈਕਟਿਵ ਲੁੱਕ ਦਿੰਦੀ ਹੈ ਕੋਠੀ। ਕਲਾਸਿਕ ਵੀ ਕਹਿ ਸਕਦੇ ਹਾਂ ਇਹਨੂੰ, ਮਾਡਰਨ ਕੋਠੀ ਵੀ ਕਹਿ ਸਕਦੇ ਹਾਂ, ਦੋਨੋਂ ਦੇ ਵਿੱਚ ਹੁੰਦੀ ਹੈ ਇਹ। ਤੇ ਹੈਵੀ ਲੁੱਕ ਹੈ ਕੋਠੀ ਦੀ। ਤਿੰਨ ਹਜ਼ਾਰ ਸਕੁਅਰ ਫੁੱਟ ਏਰੀਆ ਇਹ। ਇਸ ਦੇ ਅੰਦਰ ਜ਼ਿਆਦਾ ਪਿੱਲਰ ਤੇ ਕੰਮ ਹੈ। ਖੁੱਲੀ ਕੋਠੀ ਆ, ਹਵਾਦਾਰ ਕੋਠੀ ਹੋਈ ਹੈ, ਬਣਾਈ ਹੋਈ ਹੈ ਵਿੱਚੋਂ ਬਾਈ ਹੋਰਾਂ ਨੇ। ਬਾਈ ਹੋਰਾਂ ਕਹਿੰਦੇ ਵੀ ਜ਼ਿਆਦਾ ਨਾ ਪਰਦਿਆਂ ਤੋਂ ਕੰਮ ਲਿਆ ਜਾਊਗਾ ਤਾਂ ਜੋ ਨੈਚੁਰਲ ਲਾਈਟ ਤੇ ਹਵਾ ਵਿੱਚ ਕ੍ਰਾਸ ਹੁੰਦੀ ਰਹੇ, ਕੋਈ ਦਿੱਕਤ ਨਾ ਆਵੇ। ਤੁਹਾਨੂੰ ਅੰਦਰੋਂ ਵੀ ਵਿਖਾਵਾਂਗੇ ਬਾਅਦ ਦੇ ਵਿੱਚ। ਇਸ ਦੇ ਵਿੱਚ ਦੋ ਬੈੱਡਰੂਮ, ਇੱਕ ਡਰਾਇੰਗ ਰੂਮ, ਇੱਕ ਰਸੋਈ ਤੇ ਨਾਲ ਬੈੱਡਰੂਮਾਂ ਦੇ ਵਾਸ਼ਰੂਮ ਅਟੈਚ ਨੇਗੇ। ਤੇ ਓਨੇ ਹੀ ਏਰੀਆ ਉੱਪਰ ਬਣਾਇਆ ਹੋਇਆ ਹੈਗਾ। ਪੰਦਰਾਂ ਸੌ ਏਰੀਆ ਥੱਲੇ ਆ ਤੇ ਪੰਦਰਾਂ ਸੌ ਸਕੁਅਰ ਫੁੱਟ ਉੱਪਰ ਹੈਗਾ, ਸੇਮ ਹੀ ਹੈਗਾ ਉੱਪਰ ਤੇ ਥੱਲੇ। ਸਾਈਡ ਤੇ ਉਹ ਦੇਖੋ ਗੈਲਰੀ ਦਿੱਤੀ ਹੋਈ ਹੈ, ਜਿਸ ਦੇ ਉੱਪਰ ਪੋਰਚ ਦੀ ਤਰ੍ਹਾਂ ਸੇਮ ਜਾਲੀ ਲਗਾਈ ਹੋਈ ਆ ਤਾਂ ਕਿ ਬਹੁਤ ਜ਼ਿਆਦਾ ਵਧੀਆ ਲੁੱਕ ਦੇ ਰਹੀ ਹੈ ਕੋਠੀ ਉਸ ਦੇ ਨਾਲ। ਆ ਵੇਖੋ ਦੋਸਤੋ, ਆ ਵੇਖੋ, ਤੁਹਾਨੂੰ ਅੰਦਰੋਂ ਵੀ ਵਿਖਾਵਾਂਗੇ। ਇਹ ਜ਼ਿਆਦਾਤਰ ਅਸੀਂ ਨਾ ਦੋਸਤੋ ਬਣਦੀਆਂ ਕੋਠੀਆਂ ਦਿਖਾਉਣੇ ਹੁੰਦੇ ਆ ਤਾਂ ਕਿ ਕਿਸੇ ਵੀਰ ਨੇ ਜੇਕਰ ਕੋਈ ਕੋਠੀ ਬਣਾ ਰਿਹਾ ਜਾਂ ਉਹਨਾਂ ਨੇ ਕੋਈ ਕਈ ਵਾਰ ਚੇਂਜ ਕਰਨਾ ਹੁੰਦਾ ਰੂਮ ਵਗੈਰਾ ਜਾਂ ਕੋਈ ਬੈੱਡ ਵਗੈਰਾ ਜਾਂ ਫਰੰਟ ਲੁੱਕ ਕੋਈ ਵੀ ਚੇਂਜ ਕਰਨਾ ਹੁੰਦਾ ਨਾ, ਮਾੜਾ ਮੋਟਾ ਐਡਜਸਟ ਹੋ ਜਾਂਦਾ, ਜੱਜਮੈਂਟ ਹੋ ਜਾਂਦੀ ਹੈਗੀ ਵੇਖ ਕੇ ਕੋਠੀ ਨੂੰ, ਮਤਲਬ ਕਿ ਆਹ ਚੀਜ਼ ਆਪਾਂ ਯਾਰ ਇੱਦਾਂ ਕਰ ਰਹੇ ਹਾਂ, ਇੱਦਾਂ ਕਰ ਲਈਏ ਜੇਕਰ ਤਾਂ ਕੋਈ ਵਧੀਆ ਲੱਗੇ। ਆ ਵੇਖੋ ਦੋਸਤੋ, ਆਜੋ ਅੰਦਰ ਚੱਲਦੇ ਹਾਂ। ਬਹੁਤ ਹੀ ਜ਼ਿਆਦਾ ਖੁੱਲੀ ਕੋਠੀ ਆ। ਲੋਬੀ ਦੇਖੋ ਦੋਸਤੋ ਕਿੰਨੀ ਡਬਲ ਰੱਖੀ ਗਈ ਆ। ਇਹ ਡਰਾਇੰਗ ਰੂਮ ਹੈਗਾ ਲੈਫਟ ਸਾਈਡ ਤੇ, ਤੇ ਰਾਈਟ ਸਾਈਡ ਤੇ ਰਸੋਈ ਰੱਖੀ ਹੋਈ ਆ ਮੇਨ ਗੇਟ ਦੇ। ਇਹ ਕਾਮਨ ਵਾਸ਼ਰੂਮ ਆ ਗਿਆ, ਡਰੈਸਿੰਗ ਰੂਮ ਤੇ ਵਾਸ਼ਰੂਮ ਜੋ ਕਿ ਲੋਬੀ ਨਾਲ ਹੀ ਅਟੈਚ ਹੈਗਾ। ਆ ਵੇਖੋ, ਫਰੰਟ ਤੇ ਦੋ ਬੈੱਡਰੂਮ ਨੇ ਦੋਸਤੋ। ਆ ਵੇਖੋ, ਬੈੱਡਰੂਮ ਬਹੁਤ ਖੁੱਲੇ ਨੇਗੇ, ਤੇਰਾਂ ਬਾਈ ਚੌਦਾਂ ਦੇ ਬਣਾਏ ਹੋਏ ਨੇ, ਵੱਡੇ ਨੇ। ਵਿੱਚ ਵਾਸ਼ਰੂਮ ਅਟੈਚ ਹੈਗਾ ਤੇ ਇੱਕ ਵਾਸ਼ਰੂਮ ਇੱਧਰ ਆ ਗਿਆ, ਬੈੱਡਰੂਮ ਦੇ ਨਾਲ ਅਟੈਚ ਹੈ ਵੀ। ਤੇ ਪਿੱਛੇ ਗੇਟ ਰੱਖਿਆ ਹੋਇਆ ਬਾਈ ਉਹਨੇ, ਛੋਟਾ ਦਰਵਾਜ਼ਾ, ਤਾਂ ਕਿ ਪਿੱਛੇ ਜਾਣ ਦਾ ਕੋਈ ਜਾਣਾ ਪੈਂਦਾ ਹੋਵੇ ਤਾਂ ਸਿੱਧੇ ਹੀ ਜਾ ਸਕੇ ਬੰਦਾ, ਬਾਹਰ ਦੀ ਨਾ ਆਉਣਾ ਪਵੇ ਦੂਸਰੇ ਮੇਨ ਗੇਟ ਵਿੱਚ ਦੀ। ਆ ਵੇਖੋ, ਵਾਸ਼ਰੂਮ ਤੇ ਡਰੈਸਿੰਗ ਰੂਮ ਇਸ ਦੇ ਨਾਲ ਵੀ ਅਟੈਚ ਹੈ ਇੱਕ। ਬਹੁਤ ਵਧੀਆ ਕੋਠੀ ਹੈ ਦੋਸਤੋ, ਹਵਾਦਾਰ ਖੁੱਲੀ ਕੋਠੀ ਹੈਗੀ ਬਣਾਈ ਹੋਈ, ਤਾਂ ਕਿ ਕੋਈ ਤੰਗੀ ਨਾ ਆਵੇ। ਆ ਵੇਖੋ, ਇਹ ਪੌੜੀ ਚੜ੍ਹ ਰਹੀ ਹੈ ਉੱਪਰ ਨੂੰ, ਇੱਕ ਵੱਖਰੀ ਕਿਸਮ ਦੀ ਪੌੜੀ ਹੈ। ਕਿਵੇਂ ਲੱਗੀ ਦੋਸਤੋ ਕਮੈਂਟਾਂ ਜ਼ਰੂਰ ਦੱਸਿਓ।